ਵੇਖ ਲਓ ਮੰਮੀ ਇਹਦੇ ਕੰਮ, ਪਲੇਟ ਵੀ ਦੂਜੀ ਰੱਖੀ ਆ ਤੇ ਵਿੱਚੇ ਸੜ ਜਾਣੀ ਸੀ।
ਐਨ ਹੋਣੀ ਆ ਵੇਖ ਲਾ ਅਕਲ ਦਾ ਘਾਟਾ।
ਆ ਭੈਣੇ, ਤੇਰੇ ਗਾੜੀ ਜੋੜੇ ਹੱਥ, ਪਲੇਟ ਨਾ ਵਿੱਚ ਰੱਖਿਆ ਕਰ। ਜੇ ਕਿਤੇ ਰੱਖਣਾ ਹੁੰਦਾ ਨਾ, ਇੱਥੋਂ ਸਟਾਰਟ ਕਰਕੇ ਤੇ ਇੱਥੋਂ ਟਾਈਮ ਲਾ ਲਿਆ ਕਰ ਜਾਂ ਮੈਨੂੰ ਆਵਾਜ਼ ਮਾਰ ਲਿਆ ਕਰ।
ਨੀ ਇਹਨੂੰ ਕੀ ਪਤਾ ਕਿਹਦੇ ਨਾਲ ਮੱਥਾ ਮਾਰਨ ਡਈ ਆ, ਹੈ? ਇਹਨੂੰ ਟਾਈਮ ਸੈੱਟ ਕਰਨੇ ਆਉਂਦੇ ਹੁੰਦੇ ਤੇ ਗੱਲ ਕਾਦੀ ਸੀਗੀ?
ਆ ਮੰਮੀ, ਮੈਂ ਤੇ ਤਾਂ ਦੱਸਣ ਦੀ ਵੀ ਇਹ ਨਾ ਹੋਏ ਕਿਤੇ ਘਰੋਂ ਹੀ ਬਾਹਰ ਗਏ ਤੇ ਮਗਰੋਂ ਪੰਗੇ ਲੈਂਦੀ ਰਹੇ ਪੁੱਠੇ ਸਿੱਧੇ।
ਨਹੀਂ ਨਹੀਂ, ਇਹਦੀ ਹਿੰਮਤ ਕਿੱਦਾਂ ਪਈ ਅੱਜ? ਇਹਦੇ ਮੈਂ ਹੱਥਾਂ ਦੇ ਟੋਟੇ ਨਾ ਕਰ ਦੂੰਗੀ ਜੇ ਕਿਤੇ ਤੈਨੂੰ ਮੈਂ ਖਲੋਤੀ ਵੇਖ ਲਿਆ ਨਾ ਲਾਗੇ ਇਹਦੇ। ਵੇਖੀ ਤੇਰਾ ਮੈਂ ਹਾਲ ਕੀ ਕਰਨੀ ਆ। ਚੱਲ ਜਾ ਮੇਰੇ ਲਾਗੋਂ।
ਲੈ ਜਾਓ ਸਬਜ਼ੀ ਆਪਣੀ ਚੁੱਕ ਕੇ।
ਕਿੱਡੀ ਬੁਰੀ ਲੱਗਦੀ ਆ। ਇੱਕ ਤੇ ਇਹਦੀ ਸ਼ਕਲ ਵੇਖਣ ਨੂੰ ਜੀ ਨਹੀਂ ਕਰਦਾ, ਉੱਤੋਂ ਕੰਮ ਇਹੋ ਜਿਹੇ ਕਰਦੀ ਆ।
ਗਰਮ ਬੜੀ ਓ।
ਜੇ ਮੈਂ ਨਹੀਂ ਕੁਛ ਬੋਲਦੀ, ਤੁਸੀਂ ਸਾਰੇ ਜਣੇ ਰਾਸ਼ਨ ਪਾਣੀ ਲੈ ਕੇ ਮੇਰੇ ਤੇ ਚੜ ਜਾਂਦੇ ਜੇ।
ਅੱਛਾ, ਹੁਣ ਟਿੱਡੀਆਂ ਨੂੰ ਵੀ ਪਰ ਲੱਗ ਗਏ ਨੇ। ਮੇਰੇ ਨਾਲ ਨਾ ਬਹੁਤਾ ਬੋਲਿਆ ਨਾ ਕਰੋ। ਜੇ ਕੋਈ ਗਲਤੀ ਕੀਤੀ ਹੁੰਦੀ ਤੇ ਮੰਨ ਲਿਆ ਕਰੋ ਹਾਂ, ਤੇ ਆਪੇ ਤੁਹਾਨੂੰ ਕੋਈ ਕੁਝ ਨਾ ਕਹੇ।
ਨਹੀਂ ਤੇ ਤੁਸੀਂ ਹੁਣ ਮੈਨੂੰ ਧੱਕੇ ਨਾ ਮਨਾਈ ਜਾਓ, ਮੈਂ ਕੋਈ ਕਰਦੀ ਨਹੀਂ ਤੇ ਤੁਸੀਂ ਧੱਕੇ ਨਾਲ ਹਰ ਕੋਈ ਗੱਲ ਮਨਾਈ ਜਾਓਗੇ।
ਉਹ ਚੰਗਾ ਠੀਕ ਹੈ, ਤੁਹਾਡੇ ਨਾਲ ਨਹੀਂ ਕੋਈ ਵਾਰੇ ਆ ਸਕਦਾ। ਤੁਸੀਂ ਮੰਮੀ ਤੋਂ ਹੀ ਸੂਤਰ ਆਉਂਦੇ ਹੋ।
ਬੋਲਿਆ ਚੱਜ ਨਾਲ ਕਰ ਨਾਲ ਤੂੰ ਵੀ।
ਬੋਲਿਆ ਕਰ ਚੱਜ ਨਾਲ ਤੁਹਾਡੇ ਨਾਲ।
ਹੁਣ ਛੇਤੀ ਰੋਟੀ ਮੰਗਣ ਡਏ ਆ ਹੁਣ। ਗੈਸ ਤੇ ਗਈ ਤੇ ਟਾਈਮ ਲੱਗ ਜਾਣਾ ਵਾ, ਨਾਲੇ ਹੱਥ ਸਾੜੂੰਗੀ। ਇਹ 'ਚ ਹੀ ਨਾ ਕਰ ਲਾਂ, ਨਾ ਵੀ ਇਹ 'ਚ ਹੀ ਕਰਦੀ ਹੁੰਦੀ ਆ। ਇਹ ਖੁੱਲਣਾ ਕਿੱਦਾਂ ਵਾ? ਇਹ ਖੁੱਲ ਗਿਆ। ਹੁਣ ਕਿੱਦਾਂ ਚਲਾਵਾਂ ਇਹਨੂੰ? ਇੱਥੋਂ ਚਲਾਉਂਦੀ ਹੁੰਦੀ ਆ। ਚੱਲਿਆ। ਲੈ ਚੱਲ ਗਿਆ, ਹੁਣ ਛੇਤੀ ਗਰਮ ਹੋ ਜਾਣੀ ਆ। ਉਹ ਵੀ ਇਦਾਂ ਹੀ ਕਰਦੀ ਹੁੰਦੀ ਆ। ਹਾਏ ਨਹੀਂ, ਆ ਕੀ ਹੋ ਗਿਆ? ਹਾਏ, ਅੱਗ ਨਾ ਲੱਗ ਜੇ। ਇਹ ਖੋਲ ਜਾ।
ਕੀ ਕਰਨ ਦੀ ਇਹਨੂੰ? ਸ਼ੁਦਾ ਹੋ ਗਿਆ ਵਾ ਤੈਨੂੰ? ਜੇ ਚੀਜ਼ ਨਹੀਂ ਚਲਾਉਣੀ ਆਉਂਦੀ ਤੇ ਹੱਥ ਨਾ ਲਾਇਆ ਕਰ। ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਮੇਰੀਆਂ ਚੀਜ਼ਾਂ ਨੂੰ ਹੱਥ ਨਾ ਲਾਇਆ ਕਰ।
ਮੈਨੂੰ ਕੀ ਪਤਾ ਸੀ, ਮੈਂ ਤੂੰ ਇਹ ਚ ਗਰਮ ਕਰਨੀ ਨਹੀਂ ਸਬਜ਼ੀ ਤੇ ਵੀਰ ਤੇਰੇ ਨੇ ਗੁੱਸੇ ਹੋਣਾ ਤੇ ਮੈਂ ਛੇਤੀ ਕਰ ਲੈਣੀ ਆ।
ਤੇ ਜੇ ਨਹੀਂ ਹੀ ਅਕਲ ਹੈਗੀ ਤੇ ਮੈਨੂੰ ਪੁੱਛ ਲੈਣਾ ਸੀ ਨਾ ਕਿੱਦਾਂ ਕਰਨਾ। ਤੋੜਨਾ ਇਹਨੂੰ ਜਿੱਦਾਂ ਧੱਪੇ ਮਾਰਨ ਦੀ ਆ।
ਹੱਦ ਹੋ ਗਈ ਤੇਰੇ ਵਾਲੀ, ਦਿਮਾਗ ਖਰਾਬ ਆ। ਜਿਹੜੀ ਕੋਈ ਸਬਜ਼ੀ ਗਰਮ ਕਰਨੀ ਹੁੰਦੀ, ਮੈਨੂੰ ਦੱਸਿਆ ਕਰ ਹਾਂ।
ਮੈਂ ਕਿਹਾ ਛੇਤੀ ਹੋ ਜਾਊਗੀ, ਮੈਂ ਤਾਂ ਰੱਖਤੀ ਸੀਗੀ।
ਛੇਤੀ ਹੋ ਜੂਗੀ, ਛੇਤੀ ਕਰਦੇ ਕਰਦੇ ਭਲਾ ਇਹਦਾ ਨਾ ਕਬਾੜਾ ਕਰਦੀ, ਪਤਾ ਕਿੰਨਾ ਮਹਿੰਗਾ ਵਾ।
ਨਵ ਉਹ ਤੇ ਕੀ ਪਾਇਆ ਪੰਗਾ ਇਹ ਕਾਲੀ ਨੇ ਹੁਣ?
ਮੰਮੀ, ਇਹਨੂੰ ਦਈ ਕੁੱਟਣ। ਇਹ ਭਾਵੇਂ ਓਦਾਂ ਹੀ ਟੁੱਟ ਜਾਂਦਾ।
ਹਾਏ! ਨੀ ਤੂੰ ਇਹਨੂੰ ਹੱਥ ਕਿਉਂ ਲਾਇਆ? ਤੇਰੇ ਮਾਰਾਂ ਇੱਕ ਵੱਟ ਕੇ ਮੈਂ। ਤੈਨੂੰ ਮੈਂ ਕਿਹਾ ਸੀ ਨਾ ਵੀ ਇਹਨੂੰ ਹੱਥ ਨਹੀਂ ਲਾਉਣਾ ਤੂੰ। ਅਨਪੜ੍ਹ ਕਿਸੇ ਥਾਂ ਦੀ। ਜਦੋਂ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਤੁਹਾਨੂੰ ਤੇ ਕੀ ਲੋੜ ਪੈ ਗਈ ਇਹਨੂੰ ਖੋਲਣ ਦੀ? ਤੇਰੇ ਹੱਥ ਭੰਨ ਮੈਂ।
ਮੈਂ ਤਾਂ ਸਬਜ਼ੀ ਗਰਮ ਕਰਨ ਲੱਗੀ ਸੀ, ਮੈਂ ਕਿਹਾ ਚੱਲ ਨਾ ਕਰਦੀ ਹੁੰਦੀ, ਮੈਂ ਵੀ ਕਰ ਲੈਂਦੀ ਆ।
ਤੇ ਮੈਂ ਕਿਹਾ ਮੈਨੂੰ ਪੁੱਛ ਲੈਂਦੇ।
ਆਹੋ, ਆ ਵੇਖ, ਹੈ ਗੱਲ ਕਰਨ ਵਾਲੀ? ਤੂੰ ਤਾਂ ਚੁੱਲ੍ਹੇ ਤੇ ਕੰਮ ਕਰਨ ਵਾਲੀ ਆ। ਸ਼ੁਕਰ ਕਰ, ਸ਼ੁਕਰ ਹੈ ਅਸੀਂ ਤੈਨੂੰ ਗੈਸ ਤੇ ਕੰਮ ਕਰਨ ਡਾਇਆ ਵਾ, ਠੀਕ ਵਾ ਨਾ? ਕਰਦੀ ਕੀ ਫਿਰਦੀ, ਵੇਂਦੀ ਕਿੱਦਾਂ ਵਾ ਹੁਣ? ਜਾਂ ਦਫਾ ਜਾ ਲੈ ਕੇ ਸਬਜ਼ੀ ਆਪਣੀ ਇੱਥੋਂ, ਚੁੱਕ ਕੱਢ ਵਿੱਚੋਂ।
ਆ ਵੇਖ ਲਓ ਮੰਮੀ ਇਹਦੇ ਕੰਮ, ਪਲੇਟ ਵੀ ਦੂਜੀ ਰੱਖੀ ਆ ਤੇ ਵਿੱਚੇ ਸੜ ਜਾਣੀ ਸੀ।
ਐਨ ਹੋਣੀ ਆ ਵੇਖ ਲਾ ਅਕਲ ਦਾ ਘਾਟਾ।
ਆ ਭੈਣੇ, ਤੇਰੇ ਗਾੜੀ ਜੋੜੇ ਹੱਥ, ਪਲੇਟ ਨਾ ਵਿੱਚ ਰੱਖਿਆ ਕਰ। ਜੇ ਕਿਤੇ ਰੱਖਣਾ ਹੁੰਦਾ ਨਾ, ਇੱਥੋਂ ਸਟਾਰਟ ਕਰਕੇ ਤੇ ਇੱਥੋਂ ਟਾਈਮ ਲਾ ਲਿਆ ਕਰ ਜਾਂ ਮੈਨੂੰ ਆਵਾਜ਼ ਮਾਰ ਲਿਆ ਕਰ।
ਨੀ ਇਹਨੂੰ ਕੀ ਪਤਾ ਕਿਹਦੇ ਨਾਲ ਮੱਥਾ ਮਾਰਨ ਡਈ ਆ, ਹੈ? ਇਹਨੂੰ ਟਾਈਮ ਸੈੱਟ ਕਰਨੇ ਆਉਂਦੇ ਹੁੰਦੇ ਤੇ ਗੱਲ ਕਾਹਦੀ ਸੀਗੀ?
ਆ ਮੰਮੀ, ਮੈਂ ਤੇ ਤਾਂ ਦੱਸਣ ਦੀ ਵੀ ਇਹ ਨਾ ਹੋਏ ਕਿਤੇ ਘਰੋਂ ਹੀ ਬਾਹਰ ਗਏ ਤੇ ਮਗਰੋਂ ਪੰਗੇ ਲੈਂਦੀ ਰਹੇ ਪੁੱਠੇ ਸਿੱਧੇ।
ਨਹੀਂ ਨਹੀਂ, ਇਹਦੀ ਹਿੰਮਤ ਕਿੱਦਾਂ ਪਈ ਅੱਜ? ਇਹਦੇ ਮੈਂ ਹੱਥਾਂ ਦੇ ਟੋਟੇ ਨਾ ਕਰ ਦੂੰਗੀ ਜੇ ਕਿਤੇ ਤੈਨੂੰ ਮੈਂ ਖਲੋਤੀ ਵੇਖ ਲਿਆ ਨਾ ਲਾਗੇ ਇਹਦੇ। ਵੇਖੀ ਤੇਰਾ ਮੈਂ ਹਾਲ ਕੀ ਕਰਨੀ ਆ। ਚੱਲ ਜਾ ਮੇਰੇ ਲਾਗੋਂ।
ਲੈ ਜਾਓ ਸਬਜ਼ੀ ਆਪਣੀ ਚੁੱਕ ਕੇ।
ਕਿੱਡੀ ਬੁਰੀ ਲੱਗਦੀ ਆ। ਇੱਕ ਤੇ ਇਹਦੀ ਸ਼ਕਲ ਵੇਖਣ ਜੀ ਨਹੀਂ ਕਰਦਾ, ਉੱਤੋਂ ਕੰਮ ਇਹੋ ਜਿਹੇ ਕਰਦੀ ਆ।
ਗਰਮ ਬੜੀ ਹੋ।
ਕਿ ਜੀ ਕਰਦਾ ਤੇ ਗਲਾ ਘੁੱਟ ਕੇ ਮਾਰਦਾ ਇਹਨੂੰ ਮੈਂ।
ਮੰਮੀ ਜੀ, ਇਸੇ ਕਰਕੇ ਆਪਣੀ ਮੰਮਾ ਹੁਣਾਂ ਨੂੰ ਮੈਂ ਕਿਹਾ ਸੀ ਕਿ ਹਾਲੇ ਮੈਨੂੰ ਚੀਜ਼ਾਂ ਨਾ ਦਿਓ, ਇੱਥੇ ਸਾਰੀਆਂ ਟੁੱਟ ਭੱਜ ਹੀ ਜਾਣੀਆਂ ਵਾ। ਉਹ ਵੀ ਕਹਿੰਦੇ ਸੀ, ਨਹੀਂ, ਅਸੀਂ ਤੈਨੂੰ ਗਿਫਟ ਦੇਣਾ ਹੀ ਦੇਣਾ ਵਾ।
ਚੱਲ ਕੋਈ ਨਹੀਂ ਪੁੱਤ, ਮਾਂ ਪਿਓ ਦਿੰਦੇ ਹੁੰਦੇ ਆ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਤੇਰੀਆਂ ਚੀਜ਼ਾਂ ਨੂੰ। ਮੈਂ ਜੋ ਹੈਗੀ ਜਿੰਦੀ ਜਾਗਦੀ, ਇਹਦੇ ਹੱਥ ਨਾ ਭੰਨੂਗੀ ਮੈਂ, ਤੂੰ ਨਾ ਫਿਕਰ ਕਰਿਆ ਕਰ।
ਮੰਮੀ, ਉਹ ਨੀ ਗੱਲ ਹੈਗੀ, ਵਰਤਨ ਜਿੱਦਾਂ ਮਰਜ਼ੀ, ਪਰ ਇਹਨਾਂ ਨੂੰ ਕੋਈ ਇੱਕ ਵਾਰੀ ਜਾਚ ਤੇ ਸਿੱਖ ਲੈਣ।
ਉਹ ਕੋਈ ਲੋੜ ਨਹੀਂ ਜਾਚ ਸਿੱਖਣ ਦੀ, ਇਹ ਚੁੱਲ੍ਹੇ 'ਚ ਫੂਕਾਂ ਮਾਰਦੀ ਚੰਗੀ ਲੱਗਦੀ ਆ, ਠੀਕ ਆ ਨਾ? ਤੂੰ ਗੁੱਸੇ 'ਚ ਨਾ ਆ ਮੇਰੀ ਧੀ, ਤੂੰ ਗੁੱਸੇ 'ਚ ਨਹੀਂ ਸੋਹਣੀ ਲੱਗਦੀ, ਹੱਸਿਆ ਕਰ, ਖੁਸ਼ ਹੋਵੇਂ ਨਾ ਫੇਰ ਮੈਨੂੰ ਬੜੀ ਸੋਹਣੀ ਲੱਗਦੀ ਆ ਤੂੰ।
ਨਹੀਂ ਮੰਮੀ, ਮੈਂ ਤੇ ਤਾਂ ਕਰਕੇ ਨਹੀਂ ਇਹਨੂੰ ਧੱਫੇ ਦੇ ਹੀ ਮਾਰਨ, ਇਹ ਤੇ ਵਿਚਾਰਾ ਝੱਟ ਟੁੱਟ ਜਾਣਾ ਸੀ।
ਚੱਲ ਕੋਈ ਨਹੀਂ, ਛੱਡ ਹੁਣ, ਤੂੰ ਨਾ ਫਿਕਰ ਕਰ, ਹੈ ਕੋਈ ਗੱਲ ਨਹੀਂ। ਉਹ ਨਾ ਜਦੋਂ ਇਹਨੇ ਕਿਤੇ ਆਵਾਜ਼ਾਂ ਵੂਜਾਂ ਦਿੱਤੀਆਂ ਹੋਣੀਆਂ ਵਾ ਤੇ ਡਰ ਗਈ ਹੋਣੀ ਕਮਲੀ, ਇਹਨੂੰ ਪਤਾ ਤੇ ਹੈ ਨਹੀਂ ਇਹਨਾਂ ਚੀਜ਼ਾਂ ਦਾ, ਜਾਣ ਬੁੱਝ ਕੇ ਹੱਥ ਪੈਰ ਮਾਰਦੀ ਫਿਰਦੀ ਆ ਸ਼ਦੈਣ ਕਿਸੇ ਥਾਂ ਦੀ। ਚੱਲ ਕੋਈ ਨਹੀਂ, ਆ ਜਾ ਮੇਰੀ ਧੀ, ਅੰਦਰ ਏਸੀ 'ਚ ਬਹਿ ਤੂੰ।
ਦੱਸ ਇਹ 'ਚ ਮੇਰਾ ਕੀ ਕਸੂਰ ਵਾ ਜੇ ਮੈਂ ਉਹ 'ਚ ਸਬਜ਼ੀ ਗਰਮ ਕਰਨ ਡਈ ਹਾਂ ਤੇ ਜਿਹੜਾ ਨਹੀਂ ਉਹ ਮੇਰੀ ਬੇਇੱਜ਼ਤੀ ਕਰ ਦਿੰਦਾ ਆਣ ਕੇ। ਹੱਦ ਹੋ ਗਈ ਆ।
ਸਰਨ, ਇੱਥੇ ਬੈਠੀ, ਮੈਂ ਅੰਦਰ ਤੈਨੂੰ ਆਵਾਜ਼ਾਂ ਮਾਰਨ ਰੋਟੀ ਲਿਆ ਮੈਂ ਕਹਿਣ ਡਿਆ, ਕੀ ਗੱਲ ਆ?
ਕੀ ਗੱਲ ਆ?
ਗੱਲ ਕੀ ਹੋਣੀ ਆ?
ਹੈਂ?
ਤੁਸੀਂ ਰੋਟੀ ਡੇ ਹੀ ਮੰਗਣ ਤੇ ਮੈਂ ਕਿਹਾ ਛੇਤੀ ਆ ਤੇ ਮੈਂ ਗੈਸ ਤੇ ਪਹਿਲਾਂ ਕਰਨ ਲੱਗੀ ਹਾਂ।
ਹੈਂ?
ਮੈਂ ਕਿਹਾ ਚਲ ਉੱਥੇ ਕਰ ਲੈਨੀ ਆ ਗਰਮ, ਜਿਹੜਾ ਨਵ ਦਾ ਡੱਬਾ ਜਿਹਾ ਵਾ। ਤੇ ਉਹ ਆਣ ਕੇ ਤੇ ਉਹ ਪਤਾ ਨੀ ਕੀ ਉਹ ਆਵਾਜ਼ ਜਿਹੀ ਕਰਨ ਡਿਆ ਪਿਆ ਤੇ ਉਹ ਬੋਲਣ ਡਿਆ ਪਈ ਸੀਗੀ।
ਨਵ?
ਆਹੋ।
ਹੈਂ?
ਮੁੜ ਕੇ ਮੰਮੀ ਆ ਗਈ ਸੀਗੀ, ਮੰਮੀ ਕਹਿੰਦੀ ਵੀ ਤੂੰ ਇਹ ਉਹਦੇ ਚ ਚੀਜ਼ਾਂ ਕਿਉਂ ਵਰਤਦੀ ਆ? ਉਹਦੇ ਸਾਹਮਣੇ ਮੈਨੂੰ ਬੁਰਾ ਬੁਰਾ ਭਲਾ ਕਹਿਣ ਡਈ ਸੀਗੀ।
ਕੋਈ ਨਹੀਂ, ਮੈਂ ਕਰਦਾ ਗੱਲ। ਨਵ ਕਿਉਂ ਕਰਦੀ ਤੇਰੇ ਨਾਲ ਗੱਲ? ਹੈਂ?
ਮੰਮੀ ਦੇ ਵੀ ਹੈਗੇ ਆ ਵੀ ਚੱਲ ਓਦਾਂ ਮੈਨੂੰ ਕਰ ਲੈ, ਅੰਦਰ ਬਹਿ ਕੇ ਕੱਲੀ ਕਹਿ ਲੈਂਦੀ ਜੋ ਕਹਿਣਾ ਸੀਗਾ, ਹੁਣ ਉਹਦੇ ਸਾਹਮਣੇ ਵੀ ਮੇਰੀ ਬੇਇੱਜ਼ਤੀ ਕਰਦੀ ਆ।
ਕੋਈ ਨਹੀਂ, ਮੰਮੀ ਨਾਲ ਵੀ ਮੈਂ ਕਰ ਲੈਣਾ ਗੱਲ। ਤੇ ਬਾਕੀ ਨਵ ਦੀ ਵੀ ਜ਼ਰੂਰਤ ਪਈ ਤੈਨੂੰ ਕੋਈ ਗੱਲ ਕਰੇ ਉਹ।
ਤੁਸੀਂ ਨੀ ਕਿਸੇ ਨੂੰ ਕੋਈ ਕਹਿਣਾ, ਉਹਨਾਂ ਨੇ ਫੇਰ ਕਹਿਣਾ ਵੀ ਸਾਡੇ ਮੁੰਡੇ ਨੂੰ ਸਾਡੇ ਖਿਲਾਫ ਭੜਕਾਉਂਦੀ ਆ।
ਨਹੀਂ ਕਹਿੰਦੇ, ਚੱਲ ਤੂੰ ਸਾਰਾ ਦਿਨ ਤੂੰ ਕੰਮ ਕਰਦੀ ਰਹਿੰਦੀ ਐ। ਚੱਲ ਆ, ਮੈਂ ਕਰਦਾ ਗੱਲ, ਉੱਠ।
ਨਹੀਂ ਸਨੀ, ਇੱਕ ਗੱਲ ਹੋਰ ਆ ਵੀ ਜੇ ਮੇਰਾ ਰੰਗ ਕਾਲਾ ਵਾ ਤੇ ਕੀ ਇਹ ਮੈਂ ਇਹ ਕਿਹਨਾਂ ਦਾ ਕੀ ਮਾੜਾ ਕੀਤਾ ਵਾ, ਜਿਹੜਾ ਨਹੀਂ ਉਹ ਮੈਨੂੰ ਕਾਲੋ ਕਾਲੋ ਕਹਿੰਦਾ ਵਾ।
ਕੋਈ ਨਹੀਂ, ਏਦਾਂ ਕੋ ਕਾਲੋ ਕਾਲੋ ਕਹਿੰਦੇ ਆ? ਸਾਰਾ ਦਿਨ ਕੰਮ ਕਰਦੀ ਆ, ਉਹਨਾਂ ਦੀ ਕੀ ਮਜਾਲ ਹੁਣ ਤੈਨੂੰ ਕਹਿ ਦੇਣ ਕੋ। ਉੱਠ ਤੂੰ ਆ, ਕਰਦਾ ਮੈਂ ਗੱਲ ਇਹਨਾਂ ਨਾਲ। ਮੰਮੀ।
ਹਾਂ, ਦੱਸ।
ਆਪ ਤੇ ਏਸੀ 'ਚ ਪਏ ਆ ਤੇ ਉਹ ਬਾਹਰ ਆਉਂਦੀ ਆ।
ਅੱਛਾ।
ਹੈਂ?
ਪਹੁੰਚ ਗਈ ਆ ਤੇਰੇ ਕੋ? ਹੈਂ?
ਪਹੁੰਚ ਗਈ ਆ? ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਕਿਉਂ ਮਾੜਾ ਚੰਗਾ ਬੋਲਦੇ ਹੋ ਉਹਨੂੰ? ਸਾਰਾ ਦਿਨ ਤੇ ਉਹ ਕੰਮ ਕਰਦੀ ਰਹਿੰਦੀ ਹੈ।
ਵੇ ਮੂੰਹ ਬੰਦ ਕਰ ਆਪਣਾ, ਕਿੱਦਾਂ ਬੋਲਣ ਡਿਆ ਪਿਆ ਸਿਰ ਤੇ ਚੜ੍ਹ ਕੇ ਆਣ ਕੇ, ਐਵੇਂ ਚੈਂਬੜੀ ਨਾ ਜਾ। ਪਹਿਲਾਂ ਮੈਨੂੰ ਇਹ ਦੱਸ, ਉਹਨੇ ਆਪਣੀ ਕਰਤੂਤ ਦੱਸੀ ਆ ਤੈਨੂੰ?
ਦੱਸੀ ਆ ਮੈਨੂੰ।
ਕੀ ਦੱਸਿਆ?
ਕੀ ਉਹ ਡੱਬਾ ਜਿਹਾ ਕਹਿਣ ਡਈ ਸੀ ਵੀ ਜਿਹੜਾ ਰੱਖਿਆ ਉੱਥੇ ਰੋਟੀ ਗਰਮ ਕਰਨ, ਕੀ ਉਹ ਜੇ ਖਰਾਬ ਹੋ ਜਾਂਦਾ ਕੀ ਹੋ ਜਾਣਾ ਸੀਗਾ?
ਵੇ ਡੱਬਾ ਨੀ ਗਾ, ਓਵਨ ਆ, ਠੀਕ ਆ ਨਾ? ਤੇਰਾ ਵੀ ਦਿਮਾਗ ਮਾਰਿਆ ਕਰ, ਪੜ੍ਹ ਨਾ ਰਹਿ ਰਹਿ ਕੇ।
ਤੇ ਕੀ ਹੋ ਜਾਂਦਾ ਜੇ ਖਰਾਬ ਹੁੰਦਾ? ਤੁਸੀਂ ਉਹਦੇ ਸਾਹਮਣੇ ਕਿਉਂ ਮਾੜਾ ਚੰਗਾ ਬੋਲਦੇ ਹੋ ਉਹਨੂੰ? ਸਾਰਾ ਦਿਨ ਕੰਮ ਕਰਦੀ ਆ ਉਹ।
ਕੰਮ ਕਰਦੀ, ਜਦੋਂ ਵਰਤਣ ਦੀ ਨਹੀਂ ਅਕਲ ਹੈਗੀ ਇਹਨੂੰ, ਤੇ ਕਾਹਦੇ ਵਾਸਤੇ ਚੱਲੀ ਫਿਰ ਸਬਜ਼ੀ ਗਰਮ ਕਰਨ? ਬਗਾਨੀ ਚੀਜ਼ ਵਾ, ਜੇ ਉਹ ਨੁਕਸਾਨ ਹੋ ਜਾਂਦਾ ਹੈ ਤਾਂ ਉਹਨੇ ਛੱਡਣਾ ਸੀ ਮੈਨੂੰ?
ਕੋਈ ਗੱਲ ਨਹੀਂ, ਲੈ ਆਉਂਦੇ, ਹੋਰ ਲੈ ਆਉਂਦੇ।
ਅੱਛਾ, ਬੱਲੇ ਤੇਰੇ, ਇਹ ਕਾਲੀ ਵਾਸਤੇ ਹੋਰ ਲੈ ਆਉਂਦੇ। ਮੇਰੀ ਗੱਲ ਸੁਣ ਲੈ ਮੁੰਡਿਆ ਧਿਆਨ ਦੇ ਨਾਲ, ਇਹਦੀਆਂ ਸਪੋਰਟਾਂ ਘੱਟ ਹੀ ਕਰਿਆ ਕਰ ਮੇਰੇ ਲਾਗੇ ਆਣ ਕੇ, ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਚਲੋ ਮੈਨੂੰ ਇੰਨਾ ਤੇ ਪਤਾ ਆ ਵੀ ਉਹਦੀ ਤੁਸੀਂ ਸਾਰੀ ਦਿਹਾੜੀ ਬੇਇੱਜ਼ਤੀ ਕਰਦੇ ਰਹਿੰਦੇ ਹੋ, ਪਰ ਉਹਦੇ ਸਾਹਮਣੇ ਤੇ ਨਾ ਨਾ ਕਰਿਆ ਕਰੋ ਨਾ ਸਾਹਮਣੇ।
ਅੱਛਾ।
ਹਾਂ।
ਬੜੀ ਤਕਲੀਫ ਹੁੰਦੀ ਹੈ ਤੈਨੂੰ ਉਹਦੀ ਬੇਇੱਜ਼ਤੀ ਦੀ?
ਹੁੰਦੀ ਆ ਤਕਲੀਫ, ਨਾਲੇ ਤੁਸੀਂ ਉਹਨੂੰ ਕਾਲੀ ਕਾਲੀ ਕਿਉਂ ਕਹਿੰਦੇ ਰਹਿੰਦੇ ਹੋ? ਉਹਦਾ ਨਾਂ ਪਕਾਤਾ ਤੁਸੀਂ।
ਅੱਛਾ।
ਹਾਂ।
ਤੈਨੂੰ ਜ਼ਿਆਦਾ ਤਕਲੀਫ ਆ ਕੋਈ, ਹੈਂ? ਹੱਦ ਹੋ ਗਈ ਤੇਰੇ ਵਾਲੀ। ਨਾ ਪਕਾਉਣਾ ਨਹੀਂ, ਜੋ ਮੇਰਾ ਜੀ ਕਰੂਗਾ ਨਾ ਮੈਂ ਉਹੋ ਹੀ ਕਹਿਣਾ ਈ। ਲਾ ਲਾ ਜ਼ੋਰ ਜਿੱਥੇ ਲੱਗਦਾ ਤੇਰੇ
ਤੇ ਜਿੱਦਣ ਗਏ ਹਾਂ ਉਹਨੂੰ ਲੈਣ, ਵਿਆਹ ਕੇ ਲਿਆਂਦੀ ਸੀ, ਉਦਣ ਨਹੀਂ ਤੁਹਾਨੂੰ ਪਤਾ?
ਵੇ ਉਦਣ ਤਾਂ ਸਿਆਪਾ ਹੋ ਗਿਆ ਤੇਰੇ ਪਾਰਲਰ ਵਾਲੀਆਂ ਦਾ, ਹੈ? ਮੂੰਹ ਤੇ ਹਰੇ ਕੀ ਲਿੰਬਾ ਪੋਚੀ ਕਰ ਲਈ ਸੀਗੀ। ਤੈਨੂੰ ਤੈਨੂੰ ਖੱਤਿਆਂ ਮੈਂ ਵੱਢਿਆ ਸੀਗਾ, ਤੇਰੇ ਮੂੰਹ ਤੇ ਕੁਛ ਲੱਗਾ ਲੱਗਦਾ ਈ ਓ, ਤੇਰੀਆਂ ਅੱਖਾਂ ਤੇ ਪੱਟਾ ਵੱਜਾ ਸੀ ਪੱਟਾ, ਹੈ? ਤੂੰ ਤੇ ਆਂਦਾ ਸੀ, ਨਾ ਮੰਮੀ, ਚੁੰਨੀ ਚੜਾਵਾ ਕਰ ਲਈਏ, ਲੈ ਜਾਈਏ ਇਹਨੂੰ ਹੁਣੇ ਹੀ।
ਤੇ ਕੋਈ ਗੱਲ ਨਹੀਂ, ਜੇ ਲਿਆਂਤੀ ਆ ਤੇ ਮੈਨੂੰ ਤੇ ਕੋਈ ਉਹਦੇ ਨਾਲ ਉਹ ਨਹੀਂ ਨਾ ਹੈਗਾ, ਮੈਂ ਤੇ ਬੜੇ ਵਧੀਆ ਰਹਿਣ ਡਿਆ ਉਹਦੇ ਨਾਲ।
ਤੂੰ ਵਧੀਆ ਰਹੀ ਚੱਲ, ਮੈਨੂੰ ਨਹੀਂ ਵਧੀਆ ਲੱਗਦੀ ਉਹ। ਹੋਰ ਲੱਗਾ ਗੱਲਾਂ ਕਰਨ।
ਤੇ ਵਿਆਹ ਕੇ ਲਿਆਂਤੀ ਆ ਉਹ, ਮੈਂ ਕੱਢ ਕੇ ਨਹੀਂ ਲਿਆਂਤੀ, ਠੀਕ ਆ?
ਜ਼ਬਾਨ ਘੱਟ ਚਲਾਵੇ। ਖਿੱਚ ਦੂੰ ਫੜ ਕੇ।
ਆਹੋ।
ਕਿੱਦਾਂ ਜ਼ਬਾਨ ਚਲਾਉਣ ਲੱਗਾ ਆਣ ਕੇ।
ਕੋਈ ਨਹੀਂ, ਪਛਤਾਓਗੇ ਤੁਸੀਂ ਕਿਸੇ ਦਿਨ ਨੂੰ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਇਹਦੇ ਪਿੱਛੇ ਲੱਗ ਕੇ ਜੇ ਮਾੜਾ ਚੰਗਾ ਮੈਨੂੰ ਬੋਲਿਆ ਨਾ, ਘਰੋਂ ਬਾਹਰ ਕਰ ਦੂੰ ਦੋਵਾਂ ਨੂੰ।
ਨਾਲੇ ਉਹ ਜਿਹੜੀ ਲਿਆਂਤੀ ਆ ਚਿੱਟੇ ਰੰਗ ਵਾਲੀ, ਵੇਖ ਲਿਓ ਭਲਾ ਉਹ ਕਿੰਨਾ ਕੁ ਕੰਮ ਕਰਦੀ ਆ।
ਖਬਰਦਾਰ ਜੇ ਉਹਦਾ ਨਾਂ ਲਿਆ ਤੇ।
ਜੇ 4 ਦਿਨ ਮੈਂ ਸਾਡਾ ਪਿੰਡ ਤੇ ਲੱਗ ਪਤਾ ਤੁਹਾਨੂੰ ਜਾਣਾ ਵਾ।
ਹਾਂ, ਜੇ ਤੇ ਨਵ ਦਾ ਨਾਮ ਮੁੜ ਕੇ ਲਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ ਵੇ, ਉਹਦੀ ਸ਼ਾਨ ਆ।
ਮੈਂ ਨਵ ਨੂੰ ਮਾੜਾ ਨਹੀਂ ਕਹਿੰਦਾ, ਮੈਂ ਨਵ ਨੂੰ ਮਾੜਾ ਨਹੀਂ ਕਹਿੰਦਾ, ਮੇਰੀਆਂ ਭੈਣਾਂ ਵਰਗੀ ਆ। ਮੈਂ ਕੰਮ ਦੀ ਗੱਲ ਕਰਨ ਡਿਆ ਵਾਂ ਕਿ ਉਹਦਾ ਵੀ ਕੰਮ ਵੇਖ ਲਿਓ ਤੇ ਉਹਦਾ ਵੀ ਕੰਮ ਵੇਖ ਲਿਓ ਕਿੰਨਾ ਕੁ ਕਰਦੀ ਆ।
ਉਹ ਜਾ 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 ਜਾ, ਕੰਮ ਕਰ ਜਾ ਕੇ ਆਪਣਾ ਜਾ।
ਆਹੋ, ਕਾਲੇ ਰੰਗ ਵਾਲੀ ਕਰਨ ਡਈ ਆ।
ਕਿੱਦਾਂ ਚੁੱਕਿਆ ਚੁਕਾਇਆ ਆਇਆ ਮੇਰੇ ਵੱਲ। ਨਾ ਤੂੰ ਗੱਲ ਤੇ ਕਰ ਆਣ ਕੇ, ਤੁਹਾਨੂੰ ਦੋਵਾਂ ਜੀਆਂ ਨੂੰ ਮੈਂ ਨੱਪ ਨਾ ਦਊਂਗੀ ਤੇ ਮੇਰਾ ਨਾਮ ਵੀ ਜੀਵਨ ਨਹੀਂ। ਲੱਗੇ ਗੱਲਾਂ ਕਰਨ ਬਹੁਤੀਆਂ, ਹੋਰ ਆਣ ਕੇ ਸੁੱਤੀ ਹੀ ਆਰਾਮ ਨਾਲ, ਸਾਰਾ ਮੂਡ ਖਰਾਬ ਕਰਕੇ ਰੱਖਤਾ ਵਾ।
ਹੱਦ ਹੋਈ ਆ ਇਹਨਾਂ ਵਾਲੀ।
ਉਹ ਕੀ ਗੱਲ ਹੋ ਗਈ, ਬੜੀ ਰੌਲੀ ਪਾਉਂਦਾ ਆਉਣ ਡਿਆ ਵਾ?
ਡੈਡੀ, ਮੰਮੀ ਨੂੰ ਜਾ ਕੇ ਪੁੱਛੋ ਕੀ ਗੱਲ ਹੋਈ ਆ। ਮੇਰੀ ਜਨਾਨੀ ਨੂੰ ਕਾਲੋ ਕਾਲੋ ਕਹਿੰਦੀ ਰਹਿੰਦੀ ਆ।
ਉਹ ਮੇਰੀ ਗੱਲ ਕੋਲ ਗੱਲ ਹੌਸਲੇ ਨਾਲ ਕਰ ਆ, ਮੈਂ ਪੁੱਛ ਲੈਣਾ ਉਹਨੂੰ ਵੀ ਜਾ ਕੇ ਕੀ ਦੀ।
ਹੌਸਲੇ ਨਾਲ ਹੁਣ ਕਿੰਨੇ ਕੁ ਵਾਰੀ ਕਰਾਂ? ਉਹ ਸਾਰਾ ਦਿਨ ਕੰਮ ਕਰਦੀ ਰਹਿੰਦੀ ਐ। ਇਹ ਥੋੜੀ ਗੱਲ ਆ, ਜਿਹੜਾ ਨਹੀਂ ਉਹੀ ਉਹਨੂੰ ਆਣ ਕੇ ਸੁਣਾ ਜੇ ਦੋ ਗੱਲਾਂ।
ਯਾਰ ਬੜੀ ਮਾੜੀ ਗੱਲ ਵਾ। ਹਾਂ,
ਵਿਆਹ ਕੇ ਲਿਆਂਤੀ ਆ, ਮੈਂ ਕੱਢ ਕੇ ਨਹੀਂ ਲਿਆਂਤੀ।
ਉਹ ਮਾਂ ਤੇਰੀ ਹੈ ਕਿੱਥੇ ਆ?
ਅੰਦਰ ਹੀ ਆ। ਤੇ ਜੇ ਨਾਲੇ ਕਹਿ ਦਿਓ, ਜੇ ਨਹੀਂ ਪਸੰਦ ਤਾਂ ਮੈਨੂੰ ਦੱਸ ਦਿਓ, ਅਸੀਂ ਘਰ ਛੱਡ ਕੇ ਚੱਲ ਜਾਂਦੇ ਆ।
ਐਵੇਂ ਨਾ ਰੌਲੀ ਪਈ ਜਾ, ਕਰਦਾ ਕੀ ਫਿਰਦਾ ਏ, ਘਰ ਛੱਡਣੇ ਕਿ ਸੌਖੇ ਪਏ ਆ। ਉਹ ਮੇਰੀ ਗੱਲ ਸੁਣ, ਤਾਂ ਉੱਠ, ਲਵੇਂ ਪਈਆਂ ਘੋੜੇ ਵੇਚ ਕੇ। ਉਹ ਮੁੰਡੇ ਨੂੰ ਕੀ ਕਿਹਾ ਈ ਉਹ?
ਹੱਕ ਹਾਂ, ਹੱਦ ਹੀ ਹੋ ਗਈ ਕਿਤੇ ਹੈ। ਘੜੀ ਲੰਮੇ ਪਈ ਆ ਨਾ, ਪਹਿਲਾਂ ਉਹ ਬਲਾਜ ਹੀ ਆ ਗਈ ਆ, ਹੁਣ ਤੁਸੀਂ ਆ ਗਏ ਜੇ। ਕੀ ਗੱਲ ਵਾ ਦੱਸੋ ਹੁਣ।
ਉਹ ਤੇ ਬਾਹਰੋਂ ਜਾਂਦੇ ਰੌਲੀ ਪਾਉਣ ਡਿਆ।
ਕੀ ਆਂਦਾ ਵਾ?
ਕਹਿੰਦਾ ਮੇਰੀ ਘਰ ਨੂੰ ਕਾਲੋ ਕਾਲੋ ਕਹਿੰਦੇ ਸਾਰੇ।
ਲੈ ਦੱਸ, ਕਾਲੋ ਨੀ ਕਾਲੋ ਨੀ ਕਹਿਣਾ ਤੇ ਕੀ ਕਵਾਂ, ਗੋਰੀ ਕਵਾਂ? ਹੱਦ ਹੋ ਗਈ ਆ।
ਉਹ ਮੇਰੀ ਗੱਲ ਸੁਣ ਲੈ, ਜਦੋਂ ਤੂੰ ਹੀ ਆਈ ਸੀ ਨਾ, ਤੇਰਾ ਵੀ ਬੂਥਾ ਇਸ ਤਰ੍ਹਾਂ ਦਾ ਸੀ।
ਆ ਚੁੱਪ ਕਰ ਜਾ, ਮੇਰਾ ਇਦਾਂ ਦਾ ਸੀਗਾ।
ਗੱਲਾਂ ਕਰਦੀ ਫਿਰਦੀ ਇੱਥੇ।
ਸਾਰੇ ਪਿੰਡ ਵਿੱਚ ਹੋ ਗਈ ਚਰਚਾ ਵੀ ਕਿੱਡੀ ਸੋਹਣੀ ਨੂੰਹ ਆਈ ਅਗਲਿਆਂ ਦੀ ਹੈ। ਗੱਲਾਂ ਨਾ ਕਰੋ ਬਹੁਤੀਆਂ ਮੇਰੇ ਨਾਲ।
ਗੱਲ ਸੁਣ ਲੈ ਮੇਰੀ, ਰੰਗ ਦੋ ਹੀ ਹੁੰਦੇ ਆ, ਚਿੱਟਾ ਤੇ ਕਾਲਾ, ਠੀਕ ਨੀ? ਇਹ ਮਹਾਰਾਜ ਦੀ ਦੇਣ ਵਾ। ਤੇ ਪਰ ਤੇਰੀ ਕਿੰਨੀ ਇੱਜ਼ਤ ਕਰਦੀ ਆ, ਹੈ ਤੂੰ ਗੋਰੇ ਰੰਗ ਨੂੰ ਚੱਟਣਾ ਵਾ?
ਆਹੋ ਚਟਣਾ ਮੈਂ ਤੇ ਘਰੋਂ ਬਾਹਰ ਜਾਣਾ ਹੋਵੇ ਨਾ ਤੇ 10 ਵਾਰੀ ਸੋਚਨੀ ਆ ਵੀ ਕਿਹਨੂੰ ਨਾਲ ਖੜਾ ਕਿ ਨਾ ਖੜਾ। ਹੈ ਕਿੱਦਾਂ ਦੀ ਆ, ਮੇਰਾ ਤੇ ਵੇਖਣ ਜੀ ਨਹੀਂ ਕਰਦਾ।
ਮੇਰੀ ਗੱਲ ਸੁਣ ਲੈ, ਸਾਰੇ ਟੱਬਰ ਗਏ ਜਿੱਧਰ ਵਿਆਹੁਣ ਗਏ ਸੀ, ਉਦੋਂ ਤੇਰੀ ਅੱਖਾਂ ਕਿੱਥੇ ਸੀ?
ਉਹ ਦਿਨ ਤੇ ਮੈਨੂੰ ਭੁੱਲਦਾ ਨਹੀਂ ਅੱਜ ਤੱਕ, ਉਹ ਤੇ ਮੈਨੂੰ ਚੇਤਾ ਵਾ। ਰੋਨੀ ਆਪਣੀ ਕਿਸਮਤ ਨੂੰ ਵੀ ਕਿਹੜੇ ਵੇਲੇ ਕਾਲੋ ਘਰ ਵੜ ਗਈ ਮੇਰੇ, ਠੀਕ ਆ ਨਾ?
ਹੁਣ ਜਿਸ ਤਰ੍ਹਾਂ ਵੀ ਹੈ ਨਾ ਸਮਾਂ ਕੱਟ, ਤੈਨੂੰ ਮੈਂ ਦੱਸਾਂ ਗੱਲ।
ਮੇਰੇ ਕੋਲ ਨਹੀਂ ਕੱਟਿਆ ਜਾਂਦਾ, ਭਾਵੇਂ ਅੱਜ ਸੁਣ ਲਓ ਤੇ ਭਾਵੇਂ ਕੱਲ ਸੁਣ ਲਓ। ਮੈਂ ਇਹਨੂੰ ਕਾਲੋ ਕਹਿਣਾ ਜੇ ਤੇ ਬਸ ਇਹੋ ਨਾਂ ਨਾਲ ਬੁਲਾਉਣਾ ਜਿਹਨੂੰ ਮੈਂ।
ਮੇਰੀ ਗੱਲ ਸੁਣ ਲੈ, ਮੁੜ ਕੇ ਨਿੱਕੀ ਨੇ ਵੀ ਤੇਰੇ ਗਲ ਪੈਣ ਆਪਣਾ ਹੀ ਆ ਇਹ ਗੱਲਾਂ ਸੁਣ ਸੁਣ ਕੇ।
ਐਵੇਂ ਪੈਣ ਲੱਗ ਪੈਣਾ। ਐਡੀ ਸੋਹਣੀ ਮੇਰੀ ਨੂੰਹ ਆ, ਹੱਥ ਲਾਇਆ ਮੈਲੀ ਹੁੰਦੀ ਆ। ਐਵੇਂ ਨਾ ਗੱਲਾਂ ਕਰੋ ਬਹੁਤੀਆਂ।
ਕੋਈ ਨਹੀਂ, ਖਾਲੀ ਪੱਕੀਆਂ ਉਹਦੀਆਂ ਹੀ, ਹੱਥ ਨਾਲ ਮੈਲੀ ਹੁੰਦੀ ਆ ਤੇ ਕਰਦੀ ਕੀ ਫਿਰਦੀ ਏ।
ਉਹ ਕੋਈ ਗੱਲ ਨਹੀਂ, ਹੈਗੀ ਪਕਾਉਣ ਜੋਗੀ ਮੈਂ।
ਖਬਰਦਾਰ ਤੇ ਮੁੜ ਕੇ ਉਹਨੂੰ ਕੋਈ ਕੁੜੀ ਨੂੰ ਕੋਈ ਮਾੜਾ ਚੰਗਾ ਕਿਹਾ ਤੇ।
ਇੱਕ ਵਾਰੀ ਛੱਡ ਕੇ 100 ਵਾਰੀ ਕਹੂੰਗੀ, ਕਰ ਲਓ ਜੋ ਕਰਨਾ।
ਤੇਰਾ ਇਲਾਜ ਵੀ ਤੇਰਾ ਚੰਗਾ ਹੋਊ ਫਿਰ।
ਜਾ ਜਾਓ ਕੰਮ ਕਰੋ ਆਪਣਾ, ਆਏ ਵੱਡੇ ਇਲਾਜ ਕਰਨ ਵਾਲੇ।
ਕਰਦੀ ਕੀ ਫਿਰਦੀ ਏ।
ਹਾਏ ਹਾਏ, ਸ਼ੁਕਰ ਆ ਪੁੱਤ ਤੂੰ ਟਾਈਮ ਨਾਲ ਉੱਠ ਗਈ ਆ। ਹੈਂ, ਤੂੰ ਤਾਂ ਤਿਆਰ ਵੀ ਹੋ ਗਈ ਤੇ ਅੱਜ ਆਪਣੀ ਮਾਂ ਵੱਲ ਵੇਖ ਲਾ, ਮੈਨੂੰ ਜਾਗ ਹੀ ਨਹੀਂ ਆਈ।
ਮੰਮੀ, ਮੈਂ ਤੇ ਫਿਰ ਕਾਲਜ ਟਾਈਮ ਨਾਲ ਜਾਣਾ ਸੀ ਤੇ ਫਿਰ ਮੈਂ ਤੇ ਉੱਠ ਗਈ। ਮੈਂ ਅੱਗੇ ਕਹਿਣ ਡਈ ਮੰਮੀ ਉੱਠੀ ਨਹੀਂ ਅੱਜ।
ਤੂੰ ਮੈਨੂੰ ਆਵਾਜ਼ ਹੀ ਮਾਰ ਦਿੰਦੀ ਮਾਸਾ।
ਮੈਂ ਫਿਰ ਮਾਰੀ ਨਹੀਂ, ਮੈਂ ਆਪੇ ਉੱਠ ਜਾਣਾ ਵਾ। ਤੇ ਮੰਮੀ, ਉਹ ਕੀ ਕਰਨ ਡਈ ਕਾਲੋ, ਉੱਠੀ ਕਿ ਨਹੀਂ?
ਆਏ ਹਾਏ, ਕਾਲੋ ਨੇ ਕੀ ਕਰਨਾ ਵਾ, ਮਾਰੀ ਹੀ ਝਾਤੀ ਬਾਹਰ, ਮੈਂ ਗੋਹਾ ਸੁੱਟਣ ਡਈ ਓ। ਤੇ ਕਵਾਂ ਉਹਨੂੰ ਰੋਟੀ ਪਕਾ ਦੇ?
ਨਹੀਂ ਮੰਮੀ, ਤੁਸੀਂ ਏਦਾਂ ਕਰੋ, ਤੁਸੀਂ ਆਪ ਹੀ ਰੋਟੀ ਲਾ ਦਿਓ। ਐਵੇਂ ਉਹਦੇ ਹੱਥਾਂ 'ਚ ਬੋ ਆਉਂਦੀ ਹੋਣੀ ਗੋਹੇ ਵਾਲੀ ਤੇ ਮੇਰਾ ਰੋਟੀ ਖਾਣ ਨੂੰ ਨਹੀਂ ਜੀ ਕਰਨਾ। ਤੁਸੀਂ ਮੈਨੂੰ ਆਪ ਹੀ ਲਾ ਦਿਓ ਦੋ ਕੁ ਫੁਲਕੇ ਜਿਹੜੇ ਲਾਉਣੇ ਆ।
ਚੱਲ ਕੋਈ ਨੀ।
ਪਰੌਂਠੀਆਂ ਹੀ ਮੰਮੀ ਲਾ ਦਿਓ।
ਉਹ ਲਾ ਦਿੰਨੀ ਆ, ਲਾ ਦਿੰਨੀ ਆ, ਨਹੀਂ ਉਹ ਲਾਉਂਦੀ।
ਆਹੋ, ਤੁਸੀਂ ਆਪ ਹੀ ਲਾਓ ਜਾ ਕੇ।
ਤੈਨੂੰ ਤਾਂ ਮੌਤ ਹੀ ਪੈ ਜਾਂਦੀ ਵੀ ਕਾਲੋ ਨਾ ਰੋਟੀ ਲਾ ਦੇ ਤੇਰੀ ਕਿਤੇ।
ਮੰਮੀ ਨਹੀਂ, ਤੈਨੂੰ ਪਤਾ ਕੱਲ ਵੀ ਕਿੱਦਾਂ ਉਹਨੇ ਮੈਨੂੰ ਰੋਟੀ ਦਿੱਤੀ ਤੇ ਮੇਰਾ ਸਾਰਾ ਮੂਡ ਹੀ ਆਫ ਹੋ ਗਿਆ ਸੀ।
ਚੱਲ ਕੋਈ ਨਹੀਂ, ਏਦਾਂ ਨਾ ਕਰਿਆ ਕਰ। ਚੱਲ ਲਾਉਣੀ ਆ ਮੈਂ।
ਲਾ ਦਿਓ ਫਿਰ ਤੁਸੀਂ।
ਹੋ ਜਾ ਦਵਾ ਦਵ ਤਿਆਰ।
ਹਾਂ, ਲਾ ਦਿਓ ਤੁਸੀਂ। ਮੰਮੀ, ਹੌਸਲੇ ਨਾਲ ਰੋਟੀ ਲਾਇਓ, ਮੈਂ ਲੇਟ ਹੀ ਜਾਣਾ ਮੈਂ ਕਾਲਜ, ਅੱਧਾ ਘੰਟਾ ਲੇਟ ਆ ਮੇਰਾ ਕਾਲਜ ਅੱਜ।
ਅੱਛਾ ਅੱਛਾ, ਕੋਈ ਗੱਲ ਨਹੀਂ। ਮੈਨੂੰ ਅੱਗੇ ਵੇਖਣ ਡਈ ਵੀ 8 ਤੇ ਵੱਜ ਗਏ ਆ ਤੇ ਕੁੜੀ ਅਜੇ ਤੱਕ ਗਈ ਨਹੀਂ।
ਕੋਈ ਨਹੀਂ ਮੰਮੀ, ਹੌਲੀ ਹੌਲੀ ਕਰ ਲਓ ਤੁਸੀਂ। ਭਾਬੀ ਦਾ ਸਮਾਨ ਲਾਉਣੀ ਆ ਨਾ ਭਾਬੀ ਦਾ, ਉਹਦਾ ਮਹਿੰਗਾ ਮਹਿੰਗਾ ਸਮਾਨ ਆ ਬਾਹਰ ਦਾ। ਟੌਰ ਬਣ ਜੂ ਮੇਰੀ ਸਗੋਂ। ਸੋਹਣਾ ਲੱਗਣ ਡਿਆ ਨਾ। ਇੱਦਾਂ ਕਰਦੀ ਆ, ਆ ਵੀ ਲਾ ਲੈਣੀ ਆ, ਛੱਡੋ ਵੀ ਬਾਹਰ ਦਾ ਹੀ ਲੱਗਦਾ ਆ। ਭਾਬੀ ਦੇ ਭਰਾ ਨੇ ਭੇਜਿਆ। ਇਹ ਖੁੱਲਣ ਨਹੀਂ ਡਿਆ, ਇਹ ਕਿੱਦਾਂ ਖੁੱਲਣਾ ਵਾ? ਖੁੱਲ ਗਿਆ। ਲੈ ਲੈਣੀ ਆ, ਟੌਰ ਨਿਕਲ ਜਾਣਾ ਇਹਦੇ ਨਾਲ ਤੇ। ਐ ਸੋਹਣਾ ਲੱਗਣ ਡਿਆ। ਵਧੀਆ ਲੱਗਣ ਡਿਆ। ਰੱਖਦਾ ਹੁਣ ਮੈਂ। ਹਾਏ ਹਾਏ, ਭਾਬੀ ਦਾ ਇੰਨਾ ਮਹਿੰਗਾ ਸਮਾਨ ਸਹੀ ਡਿੱਗ ਗਿਆ ਮੇਰੇ ਕੋਲ। ਜੇ ਵੇਖ ਲੈਂਦੀ ਹਾਏ, ਉਹਨੇ ਮੈਨੂੰ ਬੋਲਣਾ ਹੀ ਬੜਾ ਸੀ। ਮਹਿੰਗਾ ਸਮਾਨ ਹੀ ਉਹਦਾ। ਚੱਲ ਮੈਂ ਰੱਖਦਾ, ਆਪੇ ਜਦੋਂ ਕਾਲੋ ਸਫਾਈ ਕਰੂਗੀ ਨਾ ਇਹਦੇ ਅੰਦਰ ਦੀ, ਵੀ ਉਹਦਾ ਨਾਂ ਲੱਗ ਜੂਗਾ ਵੀ ਉਹਨੇ ਤੋੜਿਆ ਵਾ। ਮੈਂ ਤੇ ਜਾਵਾਂ ਇੱਥੋਂ ਫਿਰ। ਮੰਮੀ, ਲਾਤੀ ਰੋਟੀ?
ਮੇਰੇ ਵੱਲ ਦੀਦੀ ਕੀ ਵੇਖਣ ਦੇ ਹੋ? ਆਪਣਾ ਕੰਮ ਕਰ ਲਓ ਹਾਂ ਪਹਿਲਾਂ। ਨਾਲੇ ਆਹ ਸਮਾਨ ਤੇ ਮੈਂ ਵਿੱਚ ਰੱਖਿਆ ਸੀ ਤੇ ਬਾਹਰ ਕਿੰਨੇ ਕੱਢਿਆ ਵਾ? ਦੀਦੀ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਮੇਰੀਆਂ ਚੀਜ਼ਾਂ ਨੂੰ ਹੱਥ ਨਾ ਲਾਇਆ ਕਰੋ। ਜੇ ਤੁਹਾਨੂੰ ਆਹ ਚੀਜ਼ਾਂ ਦਾ ਨਹੀਂ ਪਤਾ ਤੇ ਆਹ ਵੇਖ ਲਓ, ਤੁਸੀਂ ਤੋੜ ਕੇ ਰੱਖ ਛੜਿਆ ਵਾ ਨਾ।
ਮੈਂ ਨੀ ਨਾ ਤੇਰੀ ਕੋਈ ਚੀਜ਼ ਛੇੜੀ, ਠੀਕ ਆ?
ਜੇ ਦੀਦੀ ਤੁਸੀਂ ਨਹੀਂ ਛੇੜੀ ਤੇ ਇਹ ਕਿੱਦਾਂ ਟੁੱਟ ਗਿਆ? ਮੈਂ ਤੇ ਇਹਦੇ ਵਿੱਚ ਰੱਖਿਆ ਸੀ। ਹੁਣ ਵੀ ਤੁਸੀਂ ਕਦੋਂ ਦੇ ਵੇਖਣ ਦੇ ਵੀ ਮੈਂ ਕੀ ਕਰਨ ਦੀ ਆ, ਕੀ ਲਾਉਣ ਦੀ ਆ, ਤੇ ਤੁਹਾਡੇ ਹੀ ਕੰਮ ਨੇ।
ਮੈਂ ਨੀ ਗਾ ਨਵ ਛੇੜਿਆ, ਠੀਕ ਆ? ਤੂੰ ਅਮਨ ਨੂੰ ਪੁੱਛ ਲਾ ਹਾਂ, ਉਹ ਡਈ ਸੀ ਸਵੇਰੇ ਇੱਥੇ ਕਰਨ।
ਉਹ ਮੇਰੇ ਪੁੱਛੇ ਤੋਂ ਬਗੈਰ ਨਾ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦੀ ਹੈਗੀ। ਨਾਲੇ ਉਹਨੂੰ ਕੀ ਲੋੜ ਆ ਸਭ ਕੁਝ ਕਰਨ ਦੀ?
ਦੱਸ ਮੈਨੂੰ ਹੁਣ ਕੀ ਪਤਾ ਵਾ, ਤੂੰ ਤੇ ਮੇਰੇ ਦੁਆਲੇ ਹੋਈ ਜਾਨੀ ਆ।
ਤੇ ਤੁਹਾਡੇ ਦੁਆਲੇ ਨਾ ਹੋਵਾਂ ਤੇ ਹੋਰ ਫਿਰ ਕਿਹਦੇ ਦੁਆਲੇ ਹੋਵਾਂ? ਐਵੇਂ ਤੇ ਨਹੀਂ ਮੰਮੀ ਰੌਲਾ ਪਾਉਂਦੇ, ਸੱਚਾ ਹੀ ਰੌਲਾ ਪਾਉਂਦੇ ਨੇ। ਤੁਸੀਂ ਜਾਣਬੁੱਝ ਕੇ ਝਿੜਕਾਂ ਖਾਣ ਵਾਲੇ ਕੰਮ ਕਰਦੇ ਹੋ। ਮੈਂ ਬਥੇਰਾ ਆਨੀ ਕਿ ਮੈਂ ਨਹੀਂ ਤੁਹਾਨੂੰ ਕੁਝ ਕਹਿਣਾ, ਨਹੀਂ ਕਹਿਣਾ, ਪਰ ਤੁਸੀਂ ਨਾ ਮੈਨੂੰ ਬੋਲਣ ਤੇ ਮਜਬੂਰ ਕਰ ਦਿੰਦੇ ਹੋ।
ਜੇ ਮੈਂ ਨਹੀਂ ਕੁਛ ਬੋਲਦੀ, ਤੁਸੀਂ ਸਾਰੇ ਜਣੇ ਰਾਸ਼ਨ ਪਾਣੀ ਲੈ ਕੇ ਮੇਰੇ ਤੇ ਚੜ ਜਾਂਦੇ ਜੇ।
ਅੱਛਾ, ਹੁਣ ਟਿੱਡੀਆਂ ਨੂੰ ਵੀ ਪਰ ਲੱਗ ਗਏ ਨੇ। ਮੇਰੇ ਨਾਲ ਨਾ ਬਹੁਤਾ ਬੋਲਿਆ ਨਾ ਕਰੋ। ਜੇ ਕੋਈ ਗਲਤੀ ਕੀਤੀ ਹੁੰਦੀ ਤੇ ਮੰਨ ਲਿਆ ਕਰੋ ਹਾਂ, ਤੇ ਆਪੇ ਤੁਹਾਨੂੰ ਕੋਈ ਕੁਝ ਨਾ ਕਹੇ।
ਨਹੀਂ ਤੇ ਤੁਸੀਂ ਹੁਣ ਮੈਨੂੰ ਧੱਕੇ ਨਾ ਮਨਾਈ ਜਾਓ, ਮੈਂ ਕੋਈ ਕਰਦੀ ਨਹੀਂ ਤੇ ਤੁਸੀਂ ਧੱਕੇ ਨਾਲ ਹਰ ਕੋਈ ਗੱਲ ਮਨਾਈ ਜਾਓਗੇ।
ਉਹ ਚੰਗਾ ਠੀਕ ਹੈ, ਤੁਹਾਡੇ ਨਾਲ ਨਹੀਂ ਕੋਈ ਵਾਰੇ ਆ ਸਕਦਾ। ਤੁਸੀਂ ਮੰਮੀ ਤੋਂ ਹੀ ਸੂਤਰ ਆਉਂਦੇ ਹੋ।
ਬੋਲਿਆ ਚੱਜ ਨਾ ਕਰਨਾ ਤੂੰ ਵੀ।
ਬੋਲਿਆ ਕਰ ਚੱਜ ਨਾਲ ਤੁਹਾਡੇ ਨਾਲ। ਹਾਂ ਹਾਂ, ਸਭ ਵਧੀਆ, ਤੁਸੀਂ ਸੁਣਾਓ? ਹਾਂ, ਬੜੀ ਵਧੀਆ ਮੇਰੀ ਫੈਮਿਲੀ 'ਚ। ਯਾਰ, ਹੱਦ ਹੋ ਗਈ ਤੇਰੇ ਵਾਲੀ। ਫਿਰ ਕੀ ਹੋ ਗਿਆ ਜੇ ਉਹਨਾਂ ਦਾ ਰੰਗ ਕਾਲਾ ਹੈ ਤੇ? ਉਹ ਮੇਰੇ ਜਠਾਣੀ ਆ, ਅੱਜ ਤੋਂ ਬਾਅਦ ਉਹਨਾਂ ਨੂੰ ਇਦਾਂ ਨਹੀਂ ਕਹਿਣਾ। ਫਿਰ ਕੀ, ਇਹ ਦੋ ਹੀ ਰੰਗ ਹੁੰਦੇ ਨੇ, ਜਾਂ ਕਾਲਾ ਹੋਇਆ ਤੇ ਜਾਂ ਗੋਰਾ ਹੋਇਆ। ਚੰਗਾ ਸਗੋਂ ਤੂੰ ਮੇਰੇ ਨਾਲ ਫੋਨ ਤੇ ਗੱਲ ਕਰ ਲਈ ਆ, ਜੇ ਕਿਤੇ ਉਹਨਾਂ ਦੇ ਸਾਹਮਣੇ ਕਹਿ ਦਿੰਦੀ ਕਿ ਇਹ ਤੁਹਾਡੇ ਘਰ ਕੰਮ ਕਰਨ ਵਾਲੇ ਨੇ, ਤੇ ਫਿਰ ਉਹਨਾਂ ਦੇ ਦਿਲ ਤੇ ਕੀ ਬੀਤਦੀ।
ਹੱਦ ਹੋਈ ਆ ਤੇਰੇ ਵਾਲੀ ਵੀ। ਅੱਜ ਤੋਂ ਬਾਅਦ ਨਾ ਯਾਰ ਏਦਾਂ ਕਹੀਂ, ਠੀਕ ਹੈ ਨਾ? ਮੇਰੇ ਦੀਦੀ ਨੇ ਉਹ, ਮੇਰੇ ਤੋਂ ਵੱਡੇ ਆ, ਨਾਲ ਤੇਰੇ ਤੋਂ ਵੀ ਵੱਡੇ ਨੇ, ਏਦਾਂ ਨਹੀਂ ਬੋਲਦਾ ਹੁੰਦਾ ਕਿਸੇ ਨੂੰ। ਚੱਲ ਕੋਈ ਨਹੀਂ, ਉਹ ਤੇ ਮੈਂ ਤੈਨੂੰ ਤਾਂ ਕਹਿਣ ਆ ਕਿ ਤੂੰ ਏਦਾਂ ਕਿਉਂ ਬੋਲਣ ਦੀ ਆ। ਹਾਂ ਹਾਂ, ਓਦਾਂ ਸਾਰੇ ਬੜੇ ਚੰਗੇ ਨੇ। ਹਾਂ, ਉਹ ਵੀ ਚੰਗੇ ਆ। ਹੂੰ। ਚੱਲ ਕੋਈ ਗੱਲ ਨਹੀਂ, ਜਿੱਦਣ ਮਰਜ਼ੀ ਆ ਜਾਓ ਤੁਸੀਂ। ਹਾਂ, ਤੇ ਦੂਜਿਆਂ ਨੂੰ ਵੀ ਸਮਝਾ ਦੀ ਵੀ ਕਿਸੇ ਨੇ ਕੋਈ ਗੱਲ ਨਹੀਂ ਕਰਨੀ, ਇਹ ਨਾ ਹੋਏ ਇੱਥੇ ਆਣ ਕੇ ਤੁਸੀਂ ਮੇਰੀ ਬੇਇੱਜ਼ਤੀ ਕਰਵਾ ਦਿਓ। ਹਾਂ ਹਾਂ, ਕੋਈ ਗੱਲ ਨਹੀਂ, ਠੀਕ ਆ, ਚੰਗਾ।
ਇਦਾਂ ਕਰਨੀ, ਡਾਕਟਰ ਨੂੰ ਫੋਨ ਲਾ ਕੇ ਤੇ ਪੁੱਛ ਹੀ ਲੈਣੀ। ਹੈਲੋ, ਡਾਕਟਰ ਬੋਲਣ ਡਿਆ ਜੀ? ਉਹ ਭਾਜੀ, ਮੇਰੀ ਸੁਣਿਓ ਗੱਲ, ਜੇ ਤੁਸੀਂ ਕਹੋ ਤੇ ਅਸੀਂ ਅੱਜ ਆ ਜਾਈਏ ਫਿਰ ਦਵਾਈ ਲੈਣ। ਅੱਜ ਸਾਡਾ ਟਾਈਮ ਹੈਗਾ ਸੀ ਨਾ। ਅੱਛਾ ਅੱਛਾ, ਨਹੀਂ ਕੋਈ ਨਹੀਂ, ਆਪਾਂ ਘੰਟਾ ਡੇਢ ਘੰਟਾ ਠਹਿਰ ਕੇ ਵੀ ਆ ਜਾਂਗੇ, ਕੋਈ ਗੱਲ ਨਹੀਂ। ਚਲੋ ਠੀਕ ਆ ਫਿਰ, ਤੁਸੀਂ ਇੰਨੇ ਕੁ ਟਾਈਮ ਨਾਲ ਇੱਥੇ ਹੋਇਓ ਤੇ ਫਿਰ ਆਪਾਂ ਦਵਾਈ ਲੈ ਆਵਾਂਗੇ। ਕਈ ਵਾਰੀ ਕੀ ਹੁੰਦਾ ਕਿ ਤੁਹਾਡਾ ਉੱਥੇ ਮੁੰਡਾ ਇੱਕ ਰੱਖਿਆ ਹੁੰਦਾ, ਉਹ ਹੁੰਦਾ ਨਾ। ਨਹੀਂ ਨਹੀਂ, ਚਲੋ ਠੀਕ ਹੈ ਠੀਕ ਹੈ, ਫਿਰ ਆਪ ਹੀ ਹੋਇਓ। ਚਲੋ ਠੀਕ, ਸਤਿ ਸ਼੍ਰੀ ਅਕਾਲ। ਚਲੋ ਡਾਕਟਰ ਨਾਲ ਹੋ ਗਈ ਗੱਲ, ਡਾਕਟਰ ਤਾਂ ਕਹਿੰਦਾ ਘੰਟਾ ਡੇਢ ਘੰਟਾ ਠਹਿਰ ਕੇ ਆ ਜਿਓ। ਇੱਦਾਂ ਕਰਨੀ, ਇਹਦੇ ਡੈਡੀ ਨੂੰ ਕਹਿੰਦੀ ਤੂੰ ਕੱਪੜੇ ਪਾਉਣੇ ਆ ਤਾਂ ਪਾ ਲਾ, ਜੇ ਨਹੀਂ ਪਾਉਣੇ ਤਾਂ ਉਹਨਾਂ ਨਾਲ ਹੀ ਚੱਲ।